ਜੀ ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਆਸ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋ ਜੀ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤਾਂ ਇੱਥੇ ਟਾਈਮ ਹੋ ਗਿਆ ਜੀ ਅੱਜ ਸ਼ਾਮ ਦਾ, ਆਪਾਂ ਸ਼ਾਮ ਦੇ ਕੰਮ ਧੰਦੇ ਕਰਨ ਲੱਗੇ ਹੁਣ। ਤਾਂ ਇੱਥੇ ਆਪਾਂ ਸਬਜ਼ੀ ਲੱਗੇ ਸੀ ਚੀਰਨ। ਆਪਾਂ ਅੱਜ ਚਣੇ ਭਿਓਏ ਸੀ ਸਵੇਰ ਦੇ ਚਣੇ, ਕਾਲੇ ਚਣੇ ਬਣਾਵਾਂਗੀ ਅੱਜ ਮੈਂ। ਤਾਂ ਇੱਥੇ ਨਾ ਹਵਾ ਬਹੁਤ ਆਉਂਦੀ ਇੱਧਰੋਂ, ਗਲੀ ਦੇ ਵਿੱਚ ਬਹੁਤ ਹਵਾ ਆਉਂਦੀ ਹੈ, ਤੇ ਮੈਂ ਇੱਥੇ ਬੈਠ ਗਈ ਸਬਜ਼ੀ ਚੀਰਨ। ਤਾਂ ਮੈਂ ਕਿਹਾ ਚੱਲ ਡੰਡੇ ਕੁੰਡੇ ਦੇ ਵਿੱਚ ਆਪਾਂ ਮਸਾਲਾ ਰਗੜ ਲੈਂਦੇ ਆ। ਕਈ ਮਿਕਸੀ ਦੇ ਵਿੱਚ ਰਗੜਦੇ ਆ, ਪਰ ਮੈਨੂੰ ਮਿਕਸੀ ਦੇ ਵਿੱਚ ਨਹੀਂ, ਮੈਂ ਡੰਡਾ ਕੁੰਡੇ ਦੇ ਵਿੱਚ ਹੀ ਰਗੜਦੇ। ਸਾਡਾ ਇੱਕ ਤਾਂ ਕੁੰਡਾ ਟੁੱਟ ਗਿਆ ਸੀ ਤੇ ਅੱਜ ਕੁੰਡਾ ਵੀ ਨਵਾਂ ਲੈ ਕੇ ਆਂਦਾ। ਤਾਂ ਬਣੇ ਰਹੋ ਵੀਡੀਓ ਦੇ ਨਾਲ ਤੇ ਆਪਾਂ ਅੱਗੇ ਅੱਗੇ ਪ੍ਰੋਸੀਜਰ ਕਰਦੇ ਆ ਜੀ, ਆਪਾਂ ਸਬਜ਼ੀ ਬਣਾਉਣੇ ਆ। ਹਾਂਜੀ, ਇੱਥੇ ਹੁਣ ਆਪਾਂ ਨਾ ਪਹਿਲਾਂ ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ ਕੁੱਟ ਲਾਂਗੇ, ਕਿਉਂਕਿ ਹਰੀਆਂ ਵੀ ਪਾਵਾਂਗੇ ਤਾਂ ਇਹ ਥੋੜ੍ਹੀਆਂ ਜਿਹੀਆਂ। ਹਾਂਜੀ, ਹੁਣ ਆਪਾਂ ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ ਪਾ ਲਾਂਗੇ ਤੇ ਹਰੀਆਂ ਹੈ ਨਹੀਂ ਗੀਆਂ, ਤਾਂ ਪੀਸੀਆਂ ਲਾਲ ਮਿਰਚਾਂ ਤੇ ਹੈਗੀਆਂ ਵੈਸੇ, ਤੇ ਪਰ ਮੈਂ ਪਹਿਲਾਂ ਇਹ ਲਾਲ ਮਿਰਚਾਂ ਥੋੜ੍ਹੀਆਂ ਜਿਹੀਆਂ ਪਾ ਲੈਂਦੀ ਹਾਂ। ਇਹਨਾਂ ਨੂੰ ਆਪਾਂ ਰਗੜ ਲੈਂਦੇ ਹਾਂ ਚੰਗੀ ਤਰ੍ਹਾਂ, ਫਿਰ ਇਹਨਾਂ ਨੂੰ ਕੌਲੀ 'ਚ ਕੱਢ ਲਾਂਗੇ। ਫਿਰ ਆਪਾਂ ਪਿਆਜ਼ ਭਿਉਂ ਕੇ ਰੱਖੇ ਸੀ, ਉਹ ਆਪਾਂ ਛਾਨਣੀ 'ਚ ਕੱਢ ਲਏ ਹੁਣ। ਇਹ ਕੁੰਡਾ ਆਪਾਂ ਅੱਜ ਹੀ ਲਿਆਂਦਾ, ਨਵਾਂ ਹੀ ਹਜੇ, ਤੇ ਸਵੇਰ ਦਾ ਇਹਨੂੰ ਮੈਂ ਪਾਣੀ ਪਾ ਕੇ ਤੇ ਦਿੱਤਾ ਸੀ ਰੱਖ, ਤਾਂ ਥੋੜਾ ਜਿਹਾ ਲਗਾਤਾ ਸੀ ਬਾਅਦ ਵਿੱਚ ਤੇਲ, ਕਹਿੰਦੇ ਤੇਲ ਲਗਾ ਦਿਓ। ਥੋੜਾ ਜਿਹਾ ਪਾਣੀ ਪਾਉਂਦੇ ਆ, ਥੋੜਾ ਜਿਹਾ ਲਾਲ ਮਿਰਚਾਂ, ਸੁੱਕੀਆਂ ਲਾਲ ਮਿਰਚਾਂ ਹੈ ਨਾ। ਵੀਡੀਓ ਚੰਗੀ ਲੱਗਦੀ ਆ ਤਾਂ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਹੋਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਹੁਣ ਆਪਾਂ ਪਿਆਜ਼ ਪਾ ਲੈਂਦੇ ਆ, ਲਸਣ ਵੀ ਦੇ ਵਿੱਚ ਛਿੱਲ ਕੇ ਰੱਖ ਲਿਆ ਸੀ, ਤਾਂ ਆਪਾਂ ਇਹਨੂੰ ਕੁੱਟ ਲਾਂਗੇ। ਲੂਣ ਮਿਰਚ ਆਪਾਂ ਬਾਅਦ ਦੇ ਵਿੱਚ ਹੀ ਪਾਵਾਂਗੇ, ਜਿਹੜਾ ਬਾਕੀ ਦਾ ਰਹਿ ਗਿਆ ਉਹ ਆਪਾਂ ਤੜਕੇ ਜਦੋਂ ਭੁੰਨਾਂਗੇ ਨਾ, ਪਿਆਜ਼ ਭੁੰਨਾਂਗੇ ਤਾਂ ਉਦੋਂ ਹੀ ਪਾਵਾਂਗੇ, ਪਹਿਲਾਂ ਨਹੀਂ ਪਿਆਜ਼ ਕੁੱਟਦੀ ਵਿੱਚ ਪਿਆਜ਼ ਦੇ ਪਾ ਕੇ। ਚਲੋ ਜੀ, ਹੁਣ ਆਪਾਂ ਪਿਆਜ਼ ਲੈਂਦੇ ਆ ਇੱਥੇ ਕੁੱਟ ਇਹਨਾਂ ਨੂੰ, ਤਾਂ ਫਿਰ ਆਪਾਂ ਲਾਵਾਂਗੇ ਜੀ ਤੜਕਾ। ਉਧਰ ਸਾਡਾ ਅੰਸ਼ਪ੍ਰੀਤ ਰੋ ਰਿਹਾ ਹੈ ਜੀ, ਇਹ ਨਹੀਂ ਸਾਨੂੰ ਪਤਾ ਲੱਗ ਰਿਹਾ ਕਿਉਂ ਰੋ ਰਿਹਾ ਹੈ, ਕੀ ਮੰਗ ਰਿਹਾ ਹੈ। ਅੰਸ਼, ਕੀ ਹੋਇਆ ਏ? ਦੱਸ ਅੰਸ਼। ਲਓ ਜੀ, ਅਸੀਂ ਕੰਮ ਆਪਣੇ ਵੰਡ ਲਏ ਸੀਗੇ। ਇੱਕ ਬੇਟੀ ਸਾਡੀ ਨੇ ਭਾਂਡੇ ਸਾਫ਼ ਕਰਤੇ ਮੇਰੀ ਨੇ, ਤੇ ਇੱਕ ਮੇਰੀ ਬੇਟੀ ਨੇ ਪਸ਼ੂਆਂ ਨੂੰ ਦਿੱਤਾ ਪਾਣੀ ਪਿਆ। ਤਾਂ ਹੁਣ ਮੇਰੀ ਡਿਊਟੀ ਲੱਗੀ ਆ ਸਬਜ਼ੀ ਬਣਾਉਣ ਦੀ, ਹੁਣ ਮੈਂ ਸਬਜ਼ੀ ਬਣਾਉਂਗੀ, ਨਾਲੇ ਮੈਂ ਆਟਾ ਗੁੰਨ ਲੈਣਾ ਜੀ, ਫਿਰ ਆਪਾਂ ਰੋਟੀ ਪਕਾ ਲਾਂਗੇ। ਤਾਂ ਰਹਿੰਦੇ ਕੰਮ ਆਪਾਂ ਥੋੜੇ ਥੋੜੇ ਸਬਜ਼ੀ ਧਰ ਕੇ ਤਾਂ ਬਾਅਦ ਵਿੱਚ ਕਰ ਲੈਂਦੇ ਆ।
ਬਣੇ ਰਹੋ ਵੀਡੀਓ ਜੀ। ਲਓ ਜੀ, ਹੁਣ ਆਪਾਂ ਇੱਥੇ ਬਣਾਵਾਂਗੇ ਜੀ ਸਬਜ਼ੀ। ਤਾਂ ਪਤੀਲੇ ਵਿੱਚ ਥੋੜ੍ਹਾ ਜਿਹਾ ਪਾਣੀ ਸੀਗਾ, ਮੈਂ ਕਿਹਾ ਚਲੋ ਸੁੱਕ ਜਾਣ ਦਿਓ। ਇੱਧਰ ਆਪਾਂ ਥੋੜ੍ਹੀ ਜਿਹੀ ਆਪਣੇ ਲਈ ਬਣਾਵਾਂਗੇ ਜੀ ਚਾਹ, ਕਿਉਂਕਿ ਚਾਹ ਪੀਣ ਨੂੰ ਮਨ ਕਰਦਾ ਹੁੰਦਾ ਇਸ ਟਾਈਮ ਤੇ। ਇੱਥੇ ਆਪਾਂ ਲੂਣ, ਮਿਰਚ, ਮਸਾਲਾ, ਹਲਦੀ ਸਭ ਕੁਝ ਰੱਖ ਲਿਆ। ਇੱਥੇ ਆਪਾਂ ਤੇਲ ਜਿਹੜਾ ਤਲਕਾਇਆ ਸੀ ਉਹ ਰੱਖ ਲਿਆ। ਹੁਣ ਆਪਾਂ ਥੋੜ੍ਹਾ ਜਿਹਾ ਤੇਲ ਪਾਵਾਂਗੇ, ਕਿਉਂਕਿ ਮੈਂ ਤੇਲ ਦਾ ਤੜਕਾ ਲਗਾਉਂਦੀ ਆ, ਤੇਲ ਦਾ ਤੜਕਾ ਲਗਾਉਣਾ ਚਾਹੀਦਾ ਹੈ। ਤਾਂ ਇੱਥੇ ਜਿਹੜਾ ਪਿਆਜ਼ ਸੀਗਾ ਉਹ ਆਪਾਂ ਭੁੰਨ ਕੇ ਰੱਖਿਆ ਹੈ। ਹੁਣ ਪਹਿਲਾਂ ਤੇਲ ਤੜਕਾ ਲਾਂਗੇ, ਫੇਰ ਹੀ ਆਪਾਂ ਪਿਆਜ਼ ਪਾਵਾਂਗੇ। ਪਹਿਲਾਂ ਹਲਦੀ ਭੁੰਨਾਂਗੇ, ਹਲਦੀ ਭੁੰਨ ਕੇ ਤਾਂ ਕਿ ਜੋ ਕਲਰ ਥੋੜ੍ਹਾ ਜਿਹਾ ਸਬਜ਼ੀ ਦਾ ਵਧੀਆ ਆਵੇ, ਤੇ ਫਿਰ ਆਪਾਂ ਜੀਰਾ ਪਾਵਾਂਗੇ, ਲੂਣ ਮਿਰਚ ਬਾਕੀ ਦਾ ਬਾਅਦ 'ਚ ਪਾਵਾਂਗੇ। ਨਾਲ ਹੀ ਆਪਾਂ ਇੱਥੇ ਆਟਾ ਗੁੰਨ ਲੈਂਦੇ ਹਾਂ, ਤਾਂ ਇੱਥੋਂ ਦਾ ਕੰਮ ਹੋ ਜਾਊਗਾ ਡਨ। ਫਿਰ ਆਪਾਂ ਚੱਲਾਂਗੇ ਜੀ, ਹੋਰ ਕੰਮ ਕਰਾਂਗੇ, ਮਾਲ ਪਸ਼ੂਆਂ ਦਾ ਵੀ ਕਰਨਾ ਹਜੇ ਥੋੜ੍ਹਾ ਜਿਹਾ ਜਿਹੜਾ ਰਹਿ ਗਿਆ ਹੈ, ਕਿਉਂਕਿ ਪਾਣੀ ਤਾਂ ਪਿਆ ਤਾ ਸੀਗਾ ਬੇਟੀਆਂ ਨੇ। ਤਾਂ ਕਹਿ ਦਿੰਦੇ ਆ ਕੁੜੀਆਂ ਕੁੜੀਆਂ, ਕੁੜੀਆਂ ਦਾ ਸੁੱਖ ਬਹੁਤ ਹੁੰਦਾ ਜੀ। ਮੈਨੂੰ ਤਾਂ ਬਹੁਤ ਸੁੱਖ ਆ, ਪਰਮਾਤਮਾ ਮੇਰੀਆਂ ਧੀਆਂ ਨੂੰ ਇਸ ਤਰ੍ਹਾਂ ਹੀ ਖੁਸ਼ ਰੱਖੇ ਵਾਹਿਗੁਰੂ, ਇਹਨਾਂ ਦੀ ਵਧੀਆ ਵਧੀਆ ਇਹਨਾਂ ਦੀ ਜ਼ਿੰਦਗੀ, ਇਹਨਾਂ ਦੀ ਲਾਈਫ ਜਰਨੀ ਬਹੁਤ ਵਧੀਆ ਰਵੇ। ਵਾਹਿਗੁਰੂ ਹਰ ਇੱਕ ਦੀ ਧੀ ਨੂੰ ਖੁਸ਼ ਰੱਖੇ ਪਰਮਾਤਮਾ। ਹਾਂਜੀ, ਤੇਲ ਤੜਕ ਗਿਆ, ਹੁਣ ਆਪਾਂ ਇਹਦੇ ਵਿੱਚ ਜੀਰਾ ਪਾ ਦਾਂਗੇ ਜਿਹੜਾ ਭੁੱਜ ਜੇ ਥੋੜ੍ਹਾ ਜਿਹਾ। ਫਿਰ ਇਹਦੇ ਵਿੱਚ ਪਾਵਾਂਗੇ ਜੀ ਇੱਕ ਚਮਚਾ ਆਪਾਂ ਹਲਦੀ ਦਾ, ਜਿਹੜਾ ਕਲਰ ਥੋੜ੍ਹਾ ਜਿਹਾ ਵਧੀਆ ਆ ਜੇ। ਹਾਂਜੀ, ਕੀ ਕਹਿੰਦੇ ਹੋ ਤੁਸੀਂ? ਨਹੀਂ, ਟੈਂਕੀ ਨਹੀਂ ਭਰੀ ਹਜੇ, ਮੈਂ ਚਲਾਇਆ ਹੀ ਨਹੀਂ ਅੱਜ, ਮੋਟਰ ਚਲਾਈ ਨਹੀਂ ਗੀ। ਤਾਂ ਦੇਖੋ ਜੀ ਕਲਰ, ਹਲਦੀ ਪਹਿਲਾਂ ਭੁੰਨ ਲਈਦੀ ਆ ਤਾਂ ਥੋੜ੍ਹਾ ਕਲਰ ਵਧੀਆ ਆ ਜਾਂਦਾ। ਤੇ ਇੱਧਰ ਆਪਾਂ ਥੋੜ੍ਹੀ ਚਾਹ ਵੀ ਬਣ ਚੱਲੀ ਆ। ਇਹ ਗੈਸ ਬਹੁਤ ਘੱਟ ਚੱਲਦਾ ਹੈ। ਤਾਂ ਫਿਰ ਆਪਾਂ ਆਟਾ ਗੁੰਨਾਂਗੇ ਜੀ। ਬੱਚੇ ਚਲੇ ਗਏ ਆ ਗੁਰਦੁਆਰੇ, ਬੱਚੇ ਚਲੇ ਗਏ ਗੁਰਦੁਆਰਾ ਸਾਹਿਬ, ਮੱਥਾ ਟੇਕ ਕੇ ਆਉਣਗੇ ਹੁਣ ਉਹ। ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਵਾਂਗੇ ਜੀ ਲੂਣ, ਮਿਰਚ, ਮਸਾਲਾ, ਹਲਦੀ, ਜਿੰਨਾ ਵੀ ਇਹਦੇ ਵਿੱਚ ਪੈਂਦਾ। ਤਾਂ ਮਿਰਚਾਂ ਆਪਾਂ ਪਾਵਾਂਗੇ ਜੀ ਥੋੜ੍ਹੀਆਂ ਹੀ ਆ, ਕਿਉਂਕਿ ਲਾਲ ਮਿਰਚਾਂ ਪਾਈਆਂ ਏ ਪਹਿਲਾਂ ਵੀ ਪੀਸ ਕੇ। ਤਾਂ ਥੋੜ੍ਹਾ ਜਿਹਾ ਪਾਵਾਂਗੇ ਜੀ ਲੂਣ, ਨਮਕ, ਕਿਉਂਕਿ ਮੈਂ ਪਹਿਲਾਂ ਵੀ ਚਣਿਆਂ ਵਿੱਚ ਪਾਇਆ ਸੀਗਾ। ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ, ਤੇ ਆਪਾਂ ਹੋਰ ਕੰਮਕਾਰ ਕਰਦੇ ਹਾਂ ਜੀ ਘਰ ਦਾ। ਆਪਣਾ ਭੁੱਜ ਗਿਆ ਸੀ ਤੜਕਾ, ਹੁਣ ਆਪਾਂ ਇੱਥੇ ਪਾ ਦਾਂਗੇ ਜੀ ਚਨੇ ਜਿੰਨੇ ਹੈਗੇ ਆ। ਅੱਜ ਬੱਚਿਆਂ ਨੇ ਚਨੇ ਖਾਧੇ ਨਹੀਂ, ਨਹੀਂ ਤਾਂ ਅੱਗੇ ਮੈਂ ਬਣਾ ਕੇ ਉਬਾਲ ਕੇ ਰੱਖ ਲੈਂਦੀ ਹੁੰਦੀ, ਕਹਿੰਦੇ ਹੁੰਦੇ ਮਸਾਲਾ ਪਾ ਕੇ ਖਾਣੇ ਆ, ਤੇ ਸਵਾਦ ਲੱਗਦੇ ਆ ਨਾ ਮਸਾਲਾ ਪਾ ਕੇ ਖਾਈਏ ਤਾਂ ਚਨੇ। ਲਓ ਜੀ, ਹੁਣ ਆਪਣੀ ਸਬਜ਼ੀ ਜਾਏਗੀ ਬਣ। ਦੇਖ ਲਓ, ਚਲੋ ਜੀ, ਮਿਲਦੇ ਹਾਂ ਜੀ ਥੋੜ੍ਹੀ ਦੇਰ ਬਾਅਦ। ਮੈਂ ਹੁਣ ਆ ਗਈ ਬਾਹਰ, ਸਰਦਾਰ ਸਾਹਿਬ ਕੱਢਦੇ ਸੀ ਗੰਦ, ਕਿਉਂਕਿ ਸ਼ਾਮ ਨੂੰ ਥੋੜ੍ਹਾ ਜਿਹਾ ਹੋਇਆ ਸੀ ਠੰਡਾ, ਉਹਨਾਂ ਨੂੰ ਇਹ ਸੀ ਕਿ ਮੈਂ ਥੋੜ੍ਹਾ ਜਿਹਾ ਗੰਦ ਕੱਢ ਲਾਂ। ਤਾਂ ਚਾਹ ਫੜਾਉਣ ਆਈ ਸੀ, ਨਾਲੇ ਮੈਂ ਕਿਹਾ ਚਲੋ ਪਾਣੀ ਫੜਾ ਜਾਂਦੀ ਹਾਂ। ਤਾਂ ਹੁਣ ਤਾਂ ਸਾਰੇ ਮੇਰੇ ਵੀਰ ਖੇਤਾਂ ਵਿੱਚ ਫਿਰਦੇ ਆ, ਕਿਉਂਕਿ ਆਲੇ ਦੁਆਲੇ ਫਿਰਦੇ ਆ। ਪਹਿਲਾਂ ਘਾਹ ਝੋਨਾ ਬੀਜੋ, ਲਵਾਓ, ਲਵਾਈ ਦਿਓ, ਫਿਰ ਘਾਹ ਦੀਆਂ ਸਪਰੇਹਾਂ ਕਰੋ, ਗੰਦ ਕੱਖ ਕਾਨ ਦੀਆਂ, ਤੇ ਗੰਦ ਫਿਰ ਵੀ ਹੋ ਜਾਂਦਾ ਬਹੁਤ। ਫਿਰ ਜੱਟ ਵਿਚਾਰਾ ਦੂਹਰਾ ਹੋ ਹੋ ਕੇ ਗੰਦ ਕੱਢਦਾ ਹੈ ਖੇਤਾਂ ਦੇ ਵਿੱਚ ਜਾ ਜਾ, ਝੋਨਿਆਂ ਦੇ ਵਿੱਚੋਂ, ਤਾਂ ਬਹੁਤ ਔਖਾ ਹੈ। ਰੇਹਾਂ ਸਪਰੇਹਾਂ ਕੁਛ ਨਹੀਂ ਕਰਦੀਆਂ, ਤਾਂ ਜੱਟ ਦੀ ਜੂਨ ਬਹੁਤ ਬੁਰੀ ਆ। ਤਾਂ ਚਲੋ ਜੀ, ਹੁਣ ਆਪਾਂ ਸਰਦਾਰ ਸਾਹਿਬ ਨੂੰ ਚਾਹ ਫੜਾ ਕੇ ਚੱਲਦੇ ਹਾਂ ਘਰੇ। ਆ ਗਏ ਆ ਜੀ ਅੰਦਰ, ਸਾਰਾ ਕੰਮ ਕਰ ਲਿਆ ਸੀ ਬਾਹਰ, ਥੋੜ੍ਹਾ ਜਿਹਾ ਰਹਿ ਗਿਆ ਸੀ, ਬਸ ਫੁਲਕੇ ਪਕਾਉਣ ਵਾਲੇ ਰਹਿ ਗਏ ਆ। ਫੁਲਕੇ ਹਜੇ ਸਾਰੇ ਜੀ ਬੈਠੇ ਨਹੀਂ ਗੇ, ਮੈਂਬਰ ਘਰ ਦੇ ਸਾਰੇ ਇੱਧਰ ਉੱਧਰ ਤੁਰੇ ਫਿਰਦੇ ਆ, ਕਿਉਂਕਿ ਜਿੰਨਾ ਚਿਰ ਇਕੱਠੇ ਨਹੀਂ ਹੁੰਦੇ ਓਨਾ ਚਿਰ ਮੈਂ ਪਕਾਉਂਦੀ ਨਹੀਂ ਫੁਲਕੇ। ਤਾਂ ਬੱਚੇ ਖੇਡਦੇ ਪਏ ਸੀ, ਸਰਦਾਰ ਸਾਹਿਬ ਹਜੇ ਨਹਾਉਣਾ ਹੈ, ਨਹਾਉਣ ਕੇ ਤਾਂ ਫਿਰ ਉਹਨਾਂ ਨੇ ਆਉਣਗੇ ਤਾਂ ਫਿਰ ਆਪਾਂ ਫੁਲਕੇ ਪਕਾਵਾਂਗੇ, ਤਾਂ ਜਿਹੜੇ ਨਾਲੋਂ ਨਾਲ ਹੀ ਖਾਧੇ ਜਾਣ ਗਰਮ ਗਰਮ ਫੁਲਕੇ। ਤਾਂ ਇੱਥੇ ਆਪਾਂ ਹੁਣ ਲੱਗ ਗਏ ਜੀ ਕੱਪੜੇ ਫੋਲਡ ਕਰਨ, ਕਿਉਂਕਿ ਸੁਬਾਹ ਜਾਣਾ ਆਪਾਂ ਮੱਸਿਆ ਤੇ, ਕਾਫੀ ਦਿਨ ਹੋ ਗਏ, ਅੱਗੇ ਵੀ ਨਹੀਂ ਸੀ ਕੀਤੇ। ਆਪਾਂ ਜਿਵੇਂ ਵਾਸ਼ ਕਰ ਲੈਂਦੇ ਕੱਪੜੇ ਤਾਂ ਉਸ ਤਰ੍ਹਾਂ ਹੀ ਰੱਖ ਦਿੰਦੀ ਸੀਗੀ, ਤਾਂ ਟਾਈਮ ਨਹੀਂ ਸੀ ਲੱਗਦਾ। ਅਜੇ ਵੀ ਥੋੜ੍ਹੇ ਜਿਹੇ ਨਾ ਸਿੱਲੇ ਜਿਹੇ ਆ, ਤਾਂ ਫਿਰ ਆਪਾਂ ਇਹਨਾਂ ਨੂੰ ਰੱਖ ਦਾਂਗੇ, ਜਿੱਥੇ ਜਿੱਥੇ ਰੱਖਣੇ ਆ ਉੱਥੇ ਉੱਥੇ ਰੱਖ ਦਾਂਗੇ। ਤਾਂ ਘਰ ਦੇ ਕੰਮ ਤਾਂ ਮੁੱਕਦੇ ਹੀ ਨਹੀਂ। ਸਵੇਰੇ ਮੱਸਿਆ ਜਾਣਾ ਹੈ ਤਾਂ ਕਿਉਂਕਿ ਜਲਦੀ ਜਲਦੀ ਫਿਰ ਸਾਰਾ ਕੰਮ ਘਰ ਦਾ ਕਰਨਾ ਪੈਂਦਾ ਹੈ, ਤਾਂ ਫਿਰ ਜਾਣਾ ਪੈਂਦਾ ਹੈ। ਤਾਂ ਮੈਂ ਆਖਿਆ ਚਲੋ ਜਿਹੜਾ ਕੰਮ ਆਪਾਂ ਕਰ ਲਾਂਗੇ ਹੈ ਨਾ ਉਸ ਟਾਈਮ, ਤਾਂ ਹੁਣ ਆਪਾਂ ਫ੍ਰੀ ਸੀਗੇ ਤੇ ਮੈਂ ਚਲੋ ਕੱਪੜੇ ਹੀ ਤਹਿ ਲਾ ਲੈਂਦੇ ਹਾਂ, ਤਾਂ ਜਿਹੜਾ ਕਰ ਲਾਂਗੇ ਉਹੀ ਠੀਕ ਆ। ਤਾਂ ਅੰਸ਼ਾ, ਮੇਰੀਆਂ ਚੁੰਨੀਆਂ ਪੁੱਤ ਉੱਥੇ ਰੱਖੀਂ। ਕਿਵੇਂ ਚੁੰਨੀਆਂ ਵੀ ਸਾਰੀਆਂ ਮੈਂ ਧੋਤੀਆਂ। ਐਂ ਫੜ ਕੇ ਹੈਂਗਰ ਦੇ ਨਾਲ ਟੰਗ ਦੇ ਨਾਲ ਪੁੱਤ, ਸਾਰੀਆਂ ਇਕੱਠੀਆਂ ਹੀ ਟੰਗਦੇ ਆਂ, ਫਿਰ ਇੱਧਰ ਉੱਧਰ ਲੱਭਦੀ ਫਿਰਦੀ ਰਹਿੰਦੀ ਆ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ the and ਇੱਥੇ। ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਕਰ ਦਿਓ ਤਾਂ ਕਿ ਹੋਰ ਵੀਡੀਓ ਜਾਂ ਬਲੌਗ ਤੁਹਾਡੇ ਤੱਕ ਲਿਆ ਸਕੀਏ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।